ਉਹਨਾਂ ਪੇਟੇ ਦੇ ਤੋਂ ਕੱਤੀ ਦੇ ਤਰੀਕੇ ਦੀ ਅਪਡੇਟ ਦਾ ਗਵਾਹ ਦੇ ਰਿਹਾ ਹੈ। ਫਾਈ ਭਕਤੌਰ ਜੀ ਜਿਹੜਾ 31 ਮਈ ਨੂੰ ਸ਼ਾਮ ਨੂੰ ਇੱਕ ਐਕਸ ਸਰਵਿਸਮੈਨ ਰਣਵੀਰ ਸਿੰਘ ਉਹਨਾਂ ਦੀ ਬਹੁਤ ਹੀ ਬੇਰਹਿਮੀ ਨਾਲ ਦੋ ਉਹਨਾਂ ਦੇ ਆਈਡੈਂਟੀਫਾਈਡ ਔਰ ਇੱਕ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਤੇ ਬਹੁਤ ਜ਼ਿਆਦਾ ਅਟੈਕ ਕੀਤਾ ਗਿਆ ਸੀਗਾ ਉਹਨਾਂ ਦੇ ਪਿੰਚ ਉਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 44 ਪਹਿਲੀ ਜੂਨ ਨੂੰ ਅੰਡਰ ਸੈਕਸ਼ਨ ਅਟੈਂਪਟ ਟੂ ਮਰਡਰ ਰੌਂਗਪੋਲ ਰਿਸਟ੍ਰੇਂਟ ਔਰ ਜਿਹੜੇ ਇੰਜਰੀ ਦੇ ਸੈਕਸ਼ਨਸ ਹੁੰਦੇ ਉਹਦੇ ਤਹਿਤ ਅਸੀਂ ਕੋਟਪੱਤਾ ਥਾਣੇ 'ਚ ਮਕਦਮਾ ਦਰਜ ਕਰਦੇ ਸਾਰੀ ਆਪਣੀ ਸਪੈਸ਼ਲਾਈਜ਼ਡ ਟੀਮਾਂ ਨੂੰ ਰਾਤੋ ਰਾਤ ਲਵਾ ਕੇ ਬੜੀ ਮਿਹਨਤ ਦੇ ਨਾਲ ਜਿਹੜੇ ਦੋ ਮੁੱਖ ਦੋਸ਼ੀ ਐ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਅਲੋਂਗ ਵਿਦ ਜਿਹੜੀ ਗੱਡੀ 'ਚ ਆਏ ਸੀਗੇ ਤੇ ਦੌਰਾਨੇ ਤਫਤੀਸ਼ ਅੱਜ ਅਸੀਂ ਉਹਨਾਂ ਤੋਂ ਜਿਹੜੇ weapons use ਕੀਤੇ ਗਏ ਸੀ ਇਸ ਸਾਰੀ ਕੁੱਟ ਮਾਰ ਚ which included rod ਕੁਲਹਾੜੀ or ਜਿਹੜੀ ਇੱਕ ਦੋਸ਼ੀ ਗੁਰਪ੍ਰੀਤ ਦੇ ਕੋਲ ਇੱਕ weapon ਸੀਗਾ ਜਿਹਦੀ ਉਹ ਕੋਈ proof ਨਹੀਂ ਦੇ ਪਾਇਆ ਉਹਨਾਂ ਨੂੰ ਬਰਾਮਦ ਕਰਕੇ ਅਸੀਂ ਜਿਹੜਾ arms act ਦਾ ਇਸ ਕੇਸ ਚ ਵਾਧਾ ਕੀਤਾ ਔਰ ਜਿਹੜਾ ਤੀਜਾ ਅਨ ਆਈਡੈਂਟੀਫਾਈਡ ਅਕਿਊਜ਼ ਸੀਗਾ ਦੁਰਾਨੇ ਤਫਤੀਸ਼ ਅਸੀਂ ਉਹਨੂੰ ਵੀ ਆਈਡੈਂਟੀਫਾਈ ਕੀਤਾ ਉਹਨੂੰ ਵੀ ਅਸੀਂ ਬਹੁਤ ਜਲਦੀ ਅਰੈਸਟ ਕਰ ਲਾਂਗੇ ਔਰ ਇਸ ਦੇ ਨਾਲ ਨਾਲ ਅੱਜ ਮੈਂ ਐਸਪੀ ਦਿਹਾਤੀ ਦੇ ਨਾਲ ਜਿਹੜੇ ਆਪਣੇ ਵਿਕਟਿਮ ਹੈਗੇ ਰਣਵੀਰ ਸਿੰਘ ਉਹਨਾਂ ਦਾ ਹਾਲਚਲ ਪੁੱਛਣ ਲਈ ਜਿਸ ਪ੍ਰਾਈਵੇਟ ਹਸਪੀਟਲ ਤੋਂ ਐਡਮਿਟਡ ਹੈਗੇ ਉਹਨਾਂ ਨੂੰ ਮਿਲ ਕੇ ਆਈਆਂ ਤੇ ਉਹ ਬਹੁਤ ਹੀ ਸਟਰੋਂਗ ਸਪਿਰਿਟਿਡ ਹੈਗੇ ਉਹਨਾਂ ਦੇ ਇੱਕ ਜਿਹੜੀ ਲੈਗ ਜਿਆਦਾ ਇੰਜਰੀ ਹੈ ਜ ਜਦੋਂ ਉਹਨਾਂ ਨੇ ਦੱਸਿਆ ਕਿ ਮਹੀਨੇ ਬਾਅਦ ਦੁਬਾਰਾ ਸਰਜਰੀ ਹੋਣੀ ਹੈ ਤੇ ਦੂਜੀ ਜਿਹੜੀ ਲੱਤ ਹੈ ਉਹ ਥੋੜੀ ਬੈਟਰ ਔਰ ਮੈਂ ਉਹਨਾਂ ਨੂੰ ਸਾਰੀ ਹੁਣ ਤੱਕ ਦੀ ਤਫਤੀਸ਼ ਤਾਂ ਦੱਸ ਕੇ ਆਈਆਂ ਵੀ ਅਸੀਂ ਕਿਸ ਸਟੇਜ ਆਫ ਇਨਵੈਸਟੀਗੇਸ਼ਨ ਤੇ ਪਹੁੰਚੇ ਔਰ ਜਿਹੜੀ ਦੂਜੀ ਵੀਡੀਓ ਇੱਕ ਅਕਿਊਜ਼ ਹੈ ਜਿਹੜਾ ਜਿਹਦਾ ਨਾਮ ਕੁਲਦੀਪ ਕਾਲਾ ਹੈ ਉਹਦੀ ਜਿਹੜੀ ਦੂਜੀ ਵੀਡੀਓ ਸਾਨੂੰ ਮਿਲੀ ਹੈ ਅਸੀਂ ਉਹਦੇ ਤੇ ਉਹਦੀ ਵੀ ਤਫ਼ਤੀਸ਼ ਕਰਤੀ ਉਹਦੇ ਤੇ ਇੱਕ ਸੈਪਰੇਟ ਰੈਲੇਵੈਂਟ ਸੈਕਸ਼ਨ ਦਾ ਤੋਂ ਐਫ ਆਈ ਆਰ ਉਹ ਦਰਜ ਕਰਾਂਗੇ ਤੇ ਇਸ ਦੇ ਨਾਲ ਇਹ ਵੀ ਦੱਸਣਾ ਚਾਹਾਂਗੀ ਕਿ ਕੱਲ ਰਾਤ ਨੂੰ ਜਿਹੜੇ ਇੱਕ ਲੱਖੀ ਸਿੱਧੂ ਹੈਗੇ ਉਹਨਾਂ ਦੇ ਪਿੰਡੇ ਜਿਨ੍ਹਾਂ ਨੇ ਇੱਕ ਵੀਡੀਓ ਪਾਈ ਸੀ ਕਿ ਸਾਡੇ ਐਸ ਐਚਓ ਕੋਰਟ ਫਤਾ ਇੰਸਪੈਕਟਰ ਮਨੀਸ਼ ਦਾ ਜਿਹਨਾਂ ਨੇ ਇਲਜ ਕੀਤਾ ਸੀ ਕਿ ਉਹਨਾਂ ਨੇ ਮਿਸ ਬਿਹੇਵ ਕੀਤਾ ਤੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਰਾਤ ਨੂੰ ਹੀ ਮੈਂ ਉਹਨਾਂ ਨਾਲ ਮੇਰਾ ਰਾਬਤਾ قائم ਹੋ ਗਿਆ ਸੀ ਗਨ ਹੈ ਆ ਸ਼ੋਰਟ ਇਨ ਕਿ ਵੀ ਵਿਲ ਟੇਕ ਡਿਸਪਲਿਨਰੀ ਐਕਸ਼ਨ ਉਸ ਐਸੈਸਰ ਤੋਂ ਦੇ ਖਿਲਾਫ ਔਰ ਤੁਹਾਨੂੰ ਕਿਸੇ ਤੋਂ ਵੀ ਕੁਬਰਾਂਡ ਦੀ ਲੋੜ ਨਹੀਂ ਉਹਨਾਂ ਨੂੰ ਮੈਂ ਆਪਣਾ ਵੀ ਮੋਬਾਈਲ ਨੰਬਰ ਦੇ ਦਿੱਤਾ ਸੀ ਕਿ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਤੁਸੀਂ ਮੈਨੂੰ ਜਾਂ ਐਸਪੀ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਐਂਡ ਹੀ ਆਲਸੋ ਸਪੋਰਟਡ ਅਸ ਓਨ ਉਹਨਾਂ ਨੂੰ ਵੀ ਉਹਨਾਂ ਨੇ ਇਗਨੋਰਜ ਕੀਤਾ ਕਿ ਤੁਸੀਂ ਜਲਦੀ ਬੰਦੇ ਫੜ ਲਏ ਸੀਗੇ ਬਾਕੀ ਜਿਹੜੀ ਵੀ ਉਹਨਾਂ ਨੂੰ ਡਰੱਗਸ ਦੀ ਕੋਈ ਇਨਪੁਟ ਦੇਣੀ ਹੈ ਆਈ ਟੋਲਡ ਹਿਮ ਕਿ ਤੁਸੀਂ ਮੈਨੂੰ ਡਾਇਰੈਕਟਲੀ ਵੀ ਦੱਸ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਤੁਹਾਨੂੰ ਕੁਬਰਾ ਇਹੀ ਗੱਲ ਮੈਂ ਰਣਵੀਰ ਜੀ ਔਰ ਉਹਨਾਂ ਦੀ ਫੈਮਲੀ ਨੂੰ ਦੱਸਤੀ ਆਈਆਂ ਕਿ ਅਸੀਂ ਤੁਹਾਡੇ ਇਸ ਕੇਸ 'ਚ ਪੂਰੀ ਮਿਹਨਤ ਨਾਲ ਲੱਗੇ ਹੋਏ ਹਾਂ ਵੀਲ ਇਨਸ਼ੋਰ ਪ੍ਰੋਪਰ ਕੰਡੀਸ਼ਨ ਆਫ ਦ ਕੇਸ ਔਰ ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੈ ਯੂ ਪਲੀਜ਼ ਕੰਟੈਕਟ ਮੀਂ ਔਰ ਅਦਰਵਾਇਜ਼ ਜਿਹੜਾ ਇਹਦੇ 'ਚ ਪਿੰਡ ਵਾਲਿਆਂ ਤੋਂ ਵੀ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ ਜੋ ਉਸ ਏਰੀਆ ਦੇ ਜ਼ਿਆਦਾ ਡਰੱਗਸ ਦੇ ਬਾਰੇ ਕੋਈ ਇਨਪੁਟ ਆਏਗੀ ਵੀਲ ਟੇਕ ਐਗਜ਼ੈਂਪਲਰ ਐਕਸ਼ਨ ਅਗੇਂਸਟ